ਫੇਸ 6 ਦੁਰਗਨ ਰਾਇਨ ਮੰਦਿਰ ਤੋਂ ਵਿਧਾਇਕ ਕੁਲਵੰਤ ਸਿੰਘ ਵੱਲੋਂ ਇੱਕ ਜੱਥਾ ਯਾਤਰਾ ਲਈ ਸ਼੍ਰੀ ਖਾਟੂ ਸ਼ਾਮ ਜੀ ਰਾਜਸਥਾਨ ਵਿਖੇ ਰਵਾਨਾ ਕੀਤਾ ਗਿਆ ਇਸ ਮੌਕੇ ਬਜ਼ੁਰਗਾ ਨੂੰ ਤੀਰਥ ਯਾਤਰਾ ਕਰਵਾਉਣ ਲਈ ਬੱਸ ਨੂੰ ਵਿਧਾਇਕ ਕੁਲਵੰਤ ਸਿੰਘ ਵੱਲੋਂ ਹਰੀ ਝੰਡੀ ਦਿੱਤੀ ਗਈ ਸ਼ਾਮ ਜਿਹੜੀ ਤੀਰਥ ਯਾਤਰਾ ਜਾ ਰਹੀ ਹੈ ਅਰ ਆਮ ਆਗੂ ਪਾਰਟੀ ਹੈ ਜਿਹੜੀ ਉਹ ਲੋਕਾਂ ਦੀ ਚੋਣ ਦੀ ਪਾਰਟੀ ਹੈ ਤੇ ਲੋਕਾਂ ਦੀ ਪਾਰਟੀ ਹੈ ਆਮ ਬੰਦਿਆਂ ਦੀ ਪਾਰਟੀ ਹੈ ਜਿਹੜੀ ਮੇਸ਼ਾ ਆਮ ਆਦਮੀ ਪਾਰਟੀ ਵਾਲੀ ਸੋਚ ਦੀ ਆਰ ਉਸੇ ਸੋਚ ਦੇ ਤਹਿਤ ਅ ਅੱਜ ਜਿਹੜਾ ਇਹ 30 ਯਾਤਰਾ ਜੀ ਜਾ ਰਹੀ ਹੈ ਔਰ ਉਸੇ ਸੋਚ ਕਰਕੇ ਮੁੱਖ ਮੰਤਰੀ ਸਾਹਿਬ ਨੇ ਇਸ 30 ਯਾਤਰਾ ਸ਼ੁਰੂ ਕੀਤੀ ਹੈ ਪੂਰੇ ਪੰਜਾਬ ਦੇ ਵਿੱਚੋਂ ਗੁਰਦੁਆਰਾ ਸਾਹਿਬ ਜਿਹੜੇ ਇਤਿਹਾਸਕ ਨੇ ਤੇ ਮੰਦਿਰ ਨੇ ਜਿਹੜੇ ਇਤਿਹਾਸਕ ਨੇ ਉਹਦੇ ਵਿੱਚ ਇਹ ਯਾਤਰਾ ਜਾ ਰਹੀ ਹੈ ਔਰ ਆਮ ਆਦਮੀ ਪਾਰਟੀ ਮਾਝਾ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਲੋਕਾਂ ਦੀ ਸੋਚਦੇ ਨੇ ਲੋਕਾਂ ਨੂੰ ਕੀ ਚਾਹੀਦਾ ਹੈ ਆਪ ਲੋਕ ਜਿਹਦੇ ਵਿੱਚ ਫਿਕਰ ਨੇ ਆਪ ਲੋਕਾਂ ਨੇ ਕੀ ਜਰੂਰਤਾਂ ਨੇ ਆਪ ਲੋਕਾਂ ਨੇ ਕੀ ਸ਼ਾਮਾਂ ਨੇ ਉਹਦੇ ਬਾਰੇ ਸੋਚ ਕੇ ਤੇ ਉਹਦੇ ਤੇ ਪੂਰਾ ਉਤਰਨ ਜਿਹੜੀ ਕੋਸ਼ਿਸ਼ ਕਰ ਰਹੇ ਨੇ ਕਰਦੇ ਨੇ ਔਰ ਉਸੇ ਤਹਿਤ ਅਸੀਂ ਇਹ ਸਾਰਾ ਜਿਹੜਾ ਆਵੇਂ ਉਹ ਬਿਜਲੀ ਦੇ ਬਿੱਲ ਮਾ ਕਿਤੇ ਨੇ ਭਾਵੇਂ ਰੋਜ਼ਗਾਰ ਦੇ ਰਹੇ ਆ ਆਵੇਂ ਹੋਰ ਵੀ ਜਿਹੜੇ ਯੋਜਨਾਵਾਂ ਨੇ ਉਹ ਚੋ ਪੱਕੀ ਜਿਹੜੀਆਂ ਕਰ ਰਹੇ ਆ ਉਹਦੇ ਤਹਿਤ ਅਸੀਂ ਇਹ ਸਾਰਾ ਇਸ ਸ਼ਾਮਲ ਲੋਕਾਂ ਦੀ ਸ਼ਾਮਾਂ ਤੇ ਪੂਰਤਨ ਦੀ ਕੋਸ਼ਿਸ਼ ਕਰ ਰਹੇ ਆ ਤੇ ਉਸੇ ਤਹਿਤ ਜਿਹੜੀ ਅੱਜ ਇਹ ਪੀਸ ਯਾਤਰਾ ਚੱਲ ਰਹੀ ਹੈ ਤੇ ਮੈਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਮਦਦਨਾ ਫਰਮਾਇਰ ਅਰਦਾਸ ਕਰਦਾ ਵੀ ਇਹਨਾਂ ਦੀ ਯਾਤਰਾ ਜੇ ਸਫਲ ਹੋਵੇ ਤੇ ਜੋ ਮਨੋ ਕਾਮਨਾ ਹੈ ਲੈ ਕੇ ਜਾ ਰਹੇ ਆ ਅੱਜ ਅੱਜ ਮੰਦਰ ਦੇ ਦਸ਼ਕਰਨ ਵਾਸਤੇ ਉਹ ਇਹਨਾਂ ਦੀ ਮਨੋ ਕਾਮਨਾ ਕੋ ਪੂਰੀ ਹੋਵੇ। ਸਰਕਾਰ ਨੇ ਇੱਕ ਬੰਦ ਹੈ। ਸਰਕਾਰ ਨੇ ਇਸ ਕਾਰਨ ਹੈ ਜੀ ਸਰਕਾਰ ਨੇ ਟ੍ਰੇਨ ਸ਼ੁਰੂ ਕੀਤੀ। ਟ੍ਰੇਨ ਸ਼ੁਰੂ ਕੀਤੀ ਸੀ ਅੱਛਾ। ਅੱਛਾ ਉਹ ਅਸਲ ਦੇ ਵਿੱਚ ਗੱਲ ਇਹ ਆ ਵੀ ਸਰਕਾਰ ਨੇ ਤਾਂ ਸਹੀ ਨੀਤੀ ਨਸਰਾ ਕੰਮ ਜਰੀ ਕੀਤਾ ਸੀ ਪਰ ਹੁਣ ਸੈਂਟਰ ਦੀ ਥੋੜੀ ਜੀ ਸਾਡੇ ਸਹਿਯੋਗ ਘੱਟ ਹੋਣ ਕਰਕੇ ਸਾਨੂੰ ਉਹਨੇ ਟ੍ਰੇਨਾਂ ਦੱਤੀਆਂ ਵੀ ਹੈਗੇ ਰੇਲਵੇ ਵਿਭਾਗ ਨੇ ਕਹਿੰਦਾ ਵੀ ਸਾਡੇ ਕੋਲ ਵਾਧੂ ਟ੍ਰੇਨਾਂ ਨਹੀਂ ਹਨ ਤੇ ਫਿਰ ਅਸੀਂ ਹੁਣ ਕੁਝ ਕਰ ਨਹੀਂ ਸਕਦੇ ਹੈਗੇ ਮੁੱਖ ਮੰਤਰੀ ਤਾਂ ਇੱਥੇ ਤੱਕ ਵੀ ਸੈ ਸੋਚ ਰਿਹਾ ਇਹਨੇ ਵੀ ਹੋਰ ਵੀ ਕੋਈ ਬਦਲਾਅ ਪ੍ਰਬੰਧ ਕਰਕੇ ਉਹਨਾਂ ਨੂੰ ਜਿਹੜੇ ਧਾਮ ਨੇ ਜਿਹੜੇ ਇਤਿਹਾਸਿਕ ਗੁਰਦੁਆਰਾ ਨੰਨ੍ਹ ਜੀ ਮੰਦਰ ਨਹੀਂ ਜਤਾ ਅਮਨੇ ਉਹਨਾਂ ਦੇ ਦਰਸ਼ਨ ਕਰਵਾਏ ਜਾਣ ਬਹੁਤ ਚੰਗੀ ਇਹ ਵੀ ਸਕੀਮ ਹੈ ਮੇਰੇ ਖਿਆਲ ਉਹ ਲੈ ਕੇ ਆਉਣਗੇ ਲੋਕ ਮੈਂ ਆ ਜੀ ਬਲਵਿੰਦਰ ਕੌਰ ਆ ਜੀ ਯਾਤਰਾ ਤੇ ਚਲੇ ਆ ਕੀ ਕਹਿਣਾ ਚੰਦੇ ਆ ਬੜੀ ਖੁਸ਼ੀ ਆ ਜਾ ਰਹੀ ਹੈ ਬਹੁਤ ਖੁਸ਼ੀ ਆ ਜੀ ਯਾਤਰਾ ਜੰਮੇ ਬਾਹ ਪਾਰਟੀ ਨਾਲ ਹੈ ਬਹੁਤ ਵਧੀਆ ਕੰਮ ਕਰਿਆ ਹੈ ਕਿ ਜਿਹੜੇ ਯਾਤਰਾਵਾਹ ਤੇ ਸੰਗਤ ਨੂੰ ਬਹੁਤ ਤਕੜੀ ਫੈਸਿਲਿਟੀ ਦਿੱਤੀ ਹੈ ਅਸੀਂ ਬਹੁਤ ਖੁਸ਼ ਹੈ ਕਿ ਨਾਲ ਜੀ ਰਾਜਰਾਨੀ ਜੀ ਕੀ ਕਹਿਣਾ ਚਾਹੁੰਦੇ ਆ ਅਸੀਂ ਕਹਿਣਾ ਚਾਹੁੰਦੇ ਆ ਕਿ ਸਾਨੂੰ ਜਿਹੜੀ ਆਮ ਆਦਮੀ ਪਾਰਟੀ ਹੈ ਉਹਨੇ ਸਾਨੂੰ ਇਹ ਜਿਹੜੀ ਯਾਤਰਾ ਦਾ ਮੌਕਾ ਦਿੱਤਾ ਹੈ ਅਸੀਂ ਬਹੁਤ ਖੁਸ਼ ਆ ਵੈਸੇ ਵੀ ਪੰਜਾਬ ਦੇ ਵਾਸਤੇ ਉਹਨਾਂ ਨੇ ਬਹੁਤ ਕੁਝ ਕੀਤਾ ਹੈ ਪਹਿਲਾਂ ਵੀ ਜਿਵੇਂ ਕਿ ਸਾਨੂੰ ਬਿਜਲੀ ਤੇ ਰਾਹਤ ਮਿਲੀ ਹੈ ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਕੰਮ ਕੀਤੇ ਆ ਅਸੀਂ ਆਮ ਆਦਮੀ ਪਾਰਟੀ ਦਾ तहे ਦਿਲ ਤੋਂ ਧੰਨਵਾਦ ਕਰਦੇ ਆ ਇਸ ਤੋਂ ਪਹਿਲਾਂ ਨਹੀਂ ਗਏ ਅਸੀਂ ਕਦੀ ਸਰਕਾਰ ਦੇ ਨਾਲ ਯਾਤਰਾ ਜੀ ਇਹਦਾ ਪਹਿਲੀ ਵਾਰ ਕਰਵਾ ਰਹੇ ਹਾਂ